ਸੜਕਾਂ ਤੇ ਘੁੰਮ ਰਹੀਆਂ ਗਊਆਂ ਦੀਆਂ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠੇ ਡਾਕਟਰ ਰੋਹਨ ਮਹਿਰਾ। ਅੰਮ੍ਰਿਤਸਰ ਤੋਂ ਦਵਾਰਕਾ ਨਾਥ ਰਾਣਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸਰ ਅਸੀਂ ਜਿਹੜੀ ਭੁੱਖ ਹੜਤਾਲ ਤੇ ਬੈਠੇ ਹਾਂ, ਪੰਜਾਬ ਦੇ ਲੋਕਾਂ ਦੀ ਸੇਫਟੀ ਦੇ ਲਈ, ਗਊ ਮਾਤਾ ਦੀ ਸੁਰੱਖਿਆ ਦੇ ਲਈ ਬੈਠੇ ਹਾਂ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਗੋਲਬਾਗ ਦੇ ਸਾਹਮਣੇ ਇੱਕ ਲੜਕੇ ਦੀ ਗਊ ਦੇ ਨਾਲ ਡੈਥ ਹੋਈ ਹੈ। ਅਸੀਂ ਬਹੁਤ ਹੀ ਵੱਡੀ ਜਿਹੜੀ ਪੰਜਾਬ ਸਰਕਾਰ ਦੀ ਨਲਾਇਕੀ ਹੈ। ਅਸੀਂ ਪੰਜਾਬ ਸਰਕਾਰ ਬਾਰੇ ਤੁਹਾਨੂੰ ਕੁਝ ਚੀਜ਼ਾਂ ਦੱਸਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਵਾ ਅਕਾਲੀ ਬੀਜੇਪੀ ਸਰਕਾਰ ਵੱਲੋਂ ਕਾਉ ਸੈਸ ਸ਼ੁਰੂ ਕੀਤਾ ਗਿਆ ਸੀ। ਹਰ ਮਹੀਨੇ ਜਿਹੜਾ ਪੰਦਰਾਂ ਕਰੋੜ ਦੇ ਕਰੀਬ ਜਿਹੜਾ ਵਾ ਕਾਉ ਸੈਸ ਜਿਹੜਾ ਇਕੱਠਾ ਕੀਤਾ ਜਾ ਰਿਹਾ। ਜਦੋਂ ਕਾਉ ਸੈਸ ਲਾਗੂ ਕੀਤਾ ਗਿਆ ਸੀ, ਉਦੋਂ ਇਹਨਾਂ ਨੇ ਆਸ਼ਵਾਸਨ ਦਿੱਤਾ ਸੀ ਪੰਜਾਬ ਸਰਕਾਰ ਨੇ ਕਿ ਸਾਢੇ ਪੰਜ ਸੌ ਦੇ ਕਰੀਬ ਜਿਹੜੀਆਂ ਗਊਸ਼ਾਲਾ ਪੂਰੇ ਪੰਜਾਬ ਦੇ ਵਿੱਚ ਖੋਲ੍ਹੀਆਂ ਜਾਣਗੀਆਂ, ਜਿਹਦੇ ਵਿੱਚ ਗਊ ਮਾਤਾ ਦੀ ਸੁਰੱਖਿਆ ਜਿਹੜੀ ਯਕੀਨੀ ਕੀ ਬਣਾਈ ਜਾਏਗੀ। ਅੱਜ ਦਾ ਅਸੀਂ ਜੇ ਗੱਲ ਕਰੀਏ, ਪੂਰੇ ਇੱਕ ਲੱਖ ਦੇ ਕਰੀਬ ਜਿਹੜੀਆਂ ਗਊਆਂ ਪੂਰੇ ਪੰਜਾਬ ਦੀਆਂ ਸੜਕਾਂ ਤੇ ਨੇ। ਦਸ ਹਜ਼ਾਰ ਦੇ ਕਰੀਬ ਹਰ ਸਾਲ ਜਿਹੜੇ ਐਕਸੀਡੈਂਟ ਹੋ ਰਹੇ ਨੇ, ਜਿਹਦੇ ਵਿੱਚ ਗਊਆਂ ਦੀ ਵੀ ਡੈਥ ਹੋ ਰਹੀ ਹੈ, ਉਹਦੇ ਨਾਲ ਨਾਲ ਗਊ ਮਾਤਾ ਦੀ ਵੀ ਡੈਥ ਹੋ ਰਹੀ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਜ਼ਿਲ੍ਹੇ, ਹਰ ਕਸਬੇ ਦੇ ਵਿੱਚ ਕਾਉ ਸੈਸ ਜਿਹੜਾ ਲਾਗੂ ਕੀਤਾ ਗਿਆ ਵਾ, ਚਾਹੇ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ, ਮੋਹਾਲੀ, ਮੋਗਾ, ਬਟਾਲਾ, ਪਠਾਨਕੋਟ, ਇੱਦਾਂ ਜਿੰਨੇ ਵੀ ਸ਼ਹਿਰ ਨੇ ਚਾਹੇ ਪਿੰਡ ਨੇ, ਪਿੰਡਾਂ ਦੀ ਤੇ ਬਹੁਤ ਹੀ ਵੱਡੀ ਲਿਸਟ ਹੈ ਮੇਰੇ ਕੋਲ। ਤੇ ਕਿੰਨਾ ਕਿੰਨਾ ਚੀਜ਼ਾਂ ਤੇ ਕਾਉ ਸੈਸ ਲੱਗ ਰਿਹਾ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ ਵਾਂ। ਆਇਲ ਦੇ ਟੈਂਕਰ ਦੇ ਉੱਪਰ ਸੌ ਰੁਪਈਆ, ਸੀਮੈਂਟ ਦੀ ਬੋਰੀ ਤੇ ਇੱਕ ਰੁਪਈਆ, ਬਿਜਲੀ ਦਾ ਜਿਹੜਾ ਇੱਕ ਯੂਨਿਟ ਆ ਉੱਤੇ ਦੋ ਪੈਸੇ, ਏਸੀ ਮੈਰਿਜ ਪੈਲੇਸ ਤੇ ਹਜ਼ਾਰ ਰੁਪਈਆ, ਨੌਨ ਏਸੀ ਤੇ ਪੰਜ ਸੌ, ਚਾਰ ਸੌ ਰੁਪਈਏ, ਇੱਕ ਹਜ਼ਾਰ ਰੁਪਈਆ ਫੋਰ ਵੀਲਰ ਤੇ ਤੇ ਦੋ ਸੌ ਰੁਪਈਆ ਟੂ ਵੀਲਰ ਤੇ ਜਿਹੜਾ ਕਾਉ ਸੈਸ ਲੱਗ ਰਿਹਾ। ਇਹਦੇ ਨਾਲ ਨਾਲ ਸ਼ਰਾਬ ਦੀ ਬੋਤਲ ਤੇ ਦਸ ਰੁਪਈਏ ਜਿਹੜੀ ਅੰਗਰੇਜ਼ੀ ਹੈ ਤੇ ਪੰਜ ਰੁਪਈਏ ਜਿਹੜੀ ਦੇਸੀ ਸ਼ਰਾਬ ਦੀ ਬੋਤਲ ਤੇ ਜਿਹੜਾ ਕਾਉ ਸੈਸ ਲੱਗਦਾ ਵਾ। ਤੇ ਇੰਨੀ ਵਾਸਟ ਲੈਵਲ ਤੇ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੇ ਵਾਸਟ ਲੈਵਲ ਤੇ ਕਰਪਸ਼ਨ ਹੋ ਰਹੀ ਹੈ। ਤੇ ਪੰਜਾਬ ਸਰਕਾਰ ਜਿਹੜੀ ਨਵੀਂ ਚੇਂਜ ਹੋਈ ਹੈ ਦੋ ਸਾਲਾਂ ਤੋਂ, ਹੁਣ ਤੱਕ ਤੁਸੀਂ ਮੈਨੂੰ ਦੱਸੋ ਵੀ ਕੋਈ ਭਗਵੰਤ ਮਾਨ ਦਾ ਇਸ ਚੀਜ਼ ਦੇ ਉੱਪਰ ਬਿਆਨ ਆਇਆ ਹੋਏ ਵੀ ਅਸੀਂ ਇੰਨਾ ਜਿਹੜਾ ਫੰਡ ਜਿਹੜਾ ਜਾਰੀ ਕਰ ਰਹੇ ਹਾਂ ਜਾਂ ਫਿਰ ਇੰਨੀਆਂ ਗਊਆਂ ਦੀ ਅਸੀਂ ਸੁਰੱਖਿਆ ਵਾਸਤੇ ਪੈਸੇ ਜਾਰੀ ਕਰ ਰਹੇ ਹਾਂ ਜਾਂ ਲੋਕਾਂ ਦੀ ਸੁਰੱਖਿਆ ਦੇ ਲਈ ਅਸੀਂ ਕਾਉ ਸੈਸ ਦੇ ਵਿੱਚੋਂ ਇੰਨਾ ਫੰਡ ਜਿਹੜਾ ਜਾਰੀ ਕਰ ਰਹੇ ਹਾਂ।
ਡਾਕਟਰ ਸਾਹਿਬ, ਡੇਅਰੀਆਂ ਦਾ ਵੀ ਮੁੱਦਾ ਬੜਾ ਰਹਿੰਦਾ ਜੀ, ਡੇਅਰੀਆਂ ਜਿਹੜੀਆਂ ਸਿਟੀ ਤੋਂ ਬਾਹਰ ਹੋਣੀਆਂ ਚਾਹੀਦੀਆਂ, ਪਰ ਫਿਰ ਵੀ ਚੱਲਦੀਆਂ ਪਈਆਂ ਨੇ।
ਦੇਖੋ ਸਰ, ਸਾਡੀਆਂ ਕੁਝ ਮੰਗਾਂ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਪ੍ਰਸ਼ਾਸਨ ਤੋਂ ਨੇ, ਉਹਦੇ ਵਿੱਚ ਹੀ ਇਹ ਅਸੀਂ ਕੁਝ ਐਡੀਸ਼ਨ ਕੀਤੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਪੰਜਾਬ ਸਰਕਾਰ ਕੋਲ ਜਿਹੜੀ ਅਸੀਂ ਅੱਜ ਭੁੱਖ ਹੜਤਾਲ ਕਰਕੇ ਮੰਗ ਕੀਤੀ ਹੈ, ਇਹ ਤੁਸੀਂ ਅਸੀਂ ਮੰਗ ਕੀਤੀ ਹੈ ਵੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਵੀ ਕਾਉ ਸੈਸ ਇਕੱਠਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਇੱਕ ਤੇ ਉਹਨੂੰ ਜਨਤਕ ਕੀਤਾ ਜਾਏ ਕਿ ਹੁਣ ਤੱਕ ਕਿੰਨਾ ਇਕੱਠਾ ਹੋਇਆ ਵਾ। ਦੂਸਰੇ ਨੰਬਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਨਾਲ ਹੀ ਦੂਸਰੀ ਮੰਗ ਹੈ ਵੀ ਜਿੰਨਾ ਵੀ ਕਾਊਸੈਸ ਇਕੱਠਾ ਹੋਇਆ ਸਾਰਾ ਜਿਹੜਾ ਵਾ ਰਿਲੀਜ਼ ਕਰ ਦਿੱਤਾ ਜਾਏ ਅੱਜ ਦੇ ਦਿਨ, ਵੀ ਪੰਜਾਬ ਦੀਆਂ ਕਿੰਨੀਆਂ ਗਊਸ਼ਾਲਾ ਦੇ ਨਿਰਮਾਣ ਵਾਸਤੇ ਅੱਜ ਭਗਵੰਤ ਮਾਨ ਜਿਹੜਾ ਵਾ ਉਹਨਾਂ ਨੂੰ ਜਾਰੀ ਕਰ ਰਿਹਾ, ਕਿੰਨਾ ਫੰਡ ਜਾਰੀ ਕਰ ਰਿਹਾ। ਉਹਦੇ ਨਾਲ ਨਾਲ ਜਿਹੜੇ ਵਿਭਾਗ ਮੈਂ ਤੁਹਾਨੂੰ ਦੱਸੇ ਨੇ ਕਾਊਸੈਸ ਲੈ ਰਹੇ ਨੇ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਡਿਪਾਰਟਮੈਂਟ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਰਹੇ। ਇਸ ਕਰਕੇ ਉਹਨਾਂ ਲੋਕਾਂ ਤੇ ਵੀ ਜਿਹੜੇ ਡਿਪਾਰਟਮੈਂਟ ਨੇ ਚਾਹੇ ਅਫਸਰ ਨੇ, ਉਹਨਾਂ ਤੇ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜੇ। ਤੇ ਸਭ ਤੋਂ ਮੇਨ ਮੰਗ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਕਾਊਸੈਸ ਇਕੱਠਾ ਹੋਇਆ ਉਹਦੀ ਇੱਕ ਜਾਂਚ ਕਮੇਟੀ ਬਣਾਈ ਜਾਏ, ਚਾਹੇ ਪਿਛਲੇ ਮੰਤਰੀ ਜਾਂ ਪਿਛਲੇ ਅਫਸਰ ਇਹ 'ਚ ਇਨਵੋਲਵ ਸੀ ਜਾਂ ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਨੇ ਜਾਂ ਫਿਰ ਜਿਹੜੇ ਅਫਸਰ ਇਨਵੋਲਵ ਨੇ। ਭਗਵੰਤ ਮਾਨ ਨੇ ਕਿਹਾ ਸੀ ਮੈਂ ਆਮ ਬੰਦਾ ਹੈਗਾ ਵਾਂ, ਆਮ ਬੰਦਿਆਂ ਵਾਂਗਰ ਕੰਮ ਕਰਾਂਗਾ। ਤੇ ਇਹਦਾ ਮਤਲਬ ਜੇ ਤੁਸੀਂ ਇੱਕ ਚੀਜ਼ ਦੇਖੋ ਵੀ ਇਹਨਾਂ ਨੇ ਭਗਤ ਸਿੰਘ ਜੀ ਦੀ ਜਿਹੜੀ ਪੱਗ ਨੂੰ ਯੂਜ਼ ਕਰਕੇ ਲੋਕਾਂ ਕੋਲੋਂ ਵੋਟਾਂ ਤੇ ਲੈ ਲਈਆਂ। ਅਸੀਂ ਸੋਚਦੇ ਸੀ ਬਹੁਤ ਜ਼ਿਆਦਾ ਜਿਹੜੀ ਟਰਾਂਸਪੇਰੈਂਸੀ ਰਹੇਗੀ ਇੱਕ ਗਵਰਨਮੈਂਟ ਦੇ ਵਿੱਚ, ਬਹੁਤ ਆਮ ਜਿਹੜੀ ਪੁਰਾਣੀਆਂ ਸਰਕਾਰਾਂ ਉਹਨਾਂ ਤੋਂ ਕੁਝ ਅਲੱਗ ਕਰਕੇ ਦਿਖਾਏਗੀ, ਲੇਕਿਨ ਇਹਨਾਂ ਨੇ ਉਹੀ ਕਾਂਗਰਸ ਦੇ ਬੰਦੇ ਲੈ ਲਏ, ਉਹੀ ਉਹ ਬੀਜੇਪੀ ਦੇ ਬੰਦੇ ਲੈ ਲਏ, ਤੇ ਫਿਰ ਉਹੀ ਜਿਹੜਾ ਖਿਚੜੀ ਇਹਨਾਂ ਨੇ ਜਿਹੜੀ ਪਕਾ ਲਈ, ਉਹਦੇ ਵਿੱਚ ਇਹਨਾਂ ਨੇ ਭਗਤ ਸਿੰਘ ਜੀ ਦਾ ਜਿਹੜਾ ਯੂਜ਼ ਕੀਤਾ ਬਹੁਤ ਹੀ ਗਲਤ ਕੀਤਾ। ਤੇ ਉਹ ਇਸੇ ਚੀਜ਼ ਕਰਕੇ ਅਸੀਂ ਮੰਗ ਕਰਦੇ ਹਾਂ, ਭਗਤ ਸਿੰਘ ਮੈਂ ਤਾਂ ਹੀ ਵਰਡ ਯੂਜ਼ ਕਰ ਰਿਹਾ ਵਾਂ ਕਿ ਸਭ ਤੋਂ ਪਹਿਲਾਂ ਫਿਰ ਭਗਵੰਤ ਮਾਨ ਕਾਰਵਾਈ ਕਰੇ ਤੇ ਦੋ ਸਾਰਿਆਂ ਦੇ ਕਾਰਜਕਾਲ ਦੇ ਵਿੱਚ ਜਿਹੜਾ ਕਾਊਸੈਸ ਦੇ ਵਿੱਚ ਘਪਲਾ ਹੋਇਆ ਵਾ ਹੁਣ ਤੱਕ, ਸਭ ਤੋਂ ਪਹਿਲਾਂ ਆਪਣੇ ਮੰਤਰੀ ਅੰਦਰ ਕਰਾਏ, ਉਹਦੇ ਨਾਲ ਨਾਲ ਆਪਣੇ ਜਿਹੜੇ ਅਫਸਰ ਬੈਠੇ ਨੇ ਉਹ ਅੰਦਰ ਕਰਾਏ। ਉਸ ਤੋਂ ਬਾਅਦ ਅਸੀਂ
ਅੱਜ ਤੁਹਾਡੇ ਵੱਲੋਂ ਕਿੰਨੇ ਚਿਰ ਦੀ ਹੈਗੀ ਹੈ ਭੁੱਖ ਹੜਤਾਲ?
ਸਰ ਭੁੱਖ ਹੜਤਾਲ ਜਿਹੜੀ ਜਿੰਦੇ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਨੀ ਦੇਰ ਤੱਕ ਬੈਠੇ ਆ। ਜੇ ਸਰ ਦੀ ਇੱਕ ਡੇਅਰੀਆਂ ਵਾਲੀ ਗੱਲ ਰਹਿ ਗਈ, ਅਸੀਂ ਅੱਜ ਅੰਮ੍ਰਿਤਸਰ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕੀਤੀ ਹੈ ਵੀ ਅੰਮ੍ਰਿਤਸਰ ਦੇ ਵਿੱਚ ਸਾਰੀਆਂ ਡੇਅਰੀਆਂ ਬਾਹਰ ਗਈਆਂ ਨੇ, ਲੇਕਿਨ ਦੁਰਗਿਆਣਾ ਮੰਦਿਰ ਦੇ ਬਾਹਰ ਹੋਰ ਕੁਛ ਇਹੋ ਜਿਹੇ ਹਿੱਸੇ ਨੇ ਜਿੱਥੇ ਡੇਅਰੀਆਂ ਵਾਲੇ ਸਵੇਰੇ ਦੁੱਧ ਚੋ ਕੇ ਗਊਆਂ ਛੱਡ ਦਿੰਦੇ ਨੇ। ਰੋਜ਼ ਪੰਜ ਛੇ ਲੋਕਾਂ ਦੇ ਵੀ ਐਕਸੀਡੈਂਟ ਹੋ ਰਹੇ, ਗਊਆਂ ਦੇ ਵੀ ਹੋ ਰਹੇ। ਤੇ ਜਿੰਨੀ ਦੇਰ ਤੱਕ ਉਹ ਡੇਅਰੀਆਂ ਬੰਦ ਕਰਨ ਦੇ ਆਰਡਰ, ਉਹਦੇ ਨਾਲ ਨਾਲ ਜਿਹੜਾ ਬੰਦਾ ਦੁਰਗਿਆਣਾ ਮੰਦਿਰ ਦੇ ਬਾਹਰ ਜਿਹੜਾ ਵਾ ਗਊਆਂ ਛੱਡਦਾ ਵਾ ਉਹਦੀ ਅਰੈਸਟ ਪਾਓ, ਉਹਨੂੰ ਸਾਰੀਆਂ ਗਊਆਂ ਉਹਦੀਆਂ ਜ਼ਬਤ ਕੀਤੀਆਂ ਜਾਣ, ਸਾਰੀਆਂ ਗਊਸ਼ਾਲਾ ਪਹੁੰਚਾਈਆਂ ਜਾਣ। ਜਿੰਨੀ ਦੇਰ ਤੱਕ ਇਹ ਚੀਜ਼ਾਂ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਉਨੀ ਦੇਰ ਤੱਕ ਆਪਾਂ ਬੈਠੇ।
ਰੋਹਨ ਜੀ, ਤਕਰੀਬਨ ਉਹ ਗਊਆਂ ਜਿਹੜੀਆਂ
ਕੋਈ ਅਧਿਕਾਰੀ ਆਇਆ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਕੋਈ?
ਹਾਂਜੀ ਸਰ, ਉਹ ਪੁਲਿਸ ਅਧਿਕਾਰੀ ਆਏ ਸੀਗੇ, ਉਹ ਗੱਲਬਾਤ ਕਰ ਰਹੇ।
ਰੋਹਨ ਜੀ, ਤਕਰੀਬਨ ਗਊਆਂ ਬਾਬੇ ਭੋੜੇ ਵਾਲੇ ਦੀਆਂ ਉੱਥੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਦੇਖੋ ਉੱਥੇ ਬਾਬਾ ਭੋੜੀ ਵਾਲਿਆਂ ਦੇ ਨਹੀਂ, ਸਾਡਾ ਬਹੁਤ ਵੱਡਾ ਸਰਵੇ ਹੈ, ਇਹ ਡੇਅਰੀ ਵਾਲਿਆਂ ਦੀਆਂ ਗਊਆਂ ਨੇ। ਉਹ ਇਹਦੇ ਨਾਲ ਨਾਲ ਸਿਰਫ ਲੋਹਗੜ੍ਹ ਚੌਂਕ ਦੀ ਗੱਲ ਨਹੀਂ, ਉਸ ਤੋਂ ਥੋੜੀ ਅੱਗੇ ਚੱਲ ਜਾਓ ਤੁਸੀਂ ਜਿੱਥੇ ਸਬਜ਼ੀ ਮੰਡੀ ਆ, ਉੱਥੇ ਵੀ ਡੇਅਰੀ ਵਾਲੇ ਹੈਗੇ, ਸਾਨੂੰ ਨਾਮ ਵੀ ਪਤਾ, ਆਪਾਂ ਵੀ ਪ੍ਰਸ਼ਾਸਨ ਨੂੰ ਦੱਸ ਦਾਂਗੇ। ਡੇਅਰੀ ਵਾਲੇ ਹਕੀਮਾਂ ਵਾਲੇ ਦੇ ਕੋਲ ਵੀ ਨੇ, ਉਹ ਸਭ ਡੇਅਰੀ ਵਾਲੇ ਸਵੇਰੇ ਦੁੱਧ ਚੋਂਦੇ ਨੇ ਤੇ ਰਾਤੀ ਕੂੜਾ।
ਆਸ਼ਾ ਵਰਕਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮਾਰ।